ਈਐਮਸੀ ਹਸਪਤਾਲ ਅੰਮ੍ਰਿਤਸਰ ਵਿਖੇ ਦੀਵਾਲੀ ਬਹੁਤ ਉਤਸ਼ਾਹ, ਖੁਸ਼ੀ ਅਤੇ ਏਕਤਾ ਨਾਲ ਮਨਾਈ ਗਈ। ਹਸਪਤਾਲ ਪ੍ਰਬੰਧਨ ਨੇ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ, ਜਿਸ ਵਿੱਚ ਡਾਕਟਰਾਂ, ਨਰਸਿੰਗ ਸਟਾਫ ਅਤੇ ਹੋਰ ਕਰਮਚਾਰੀਆਂ ਨੇ ਉਤਸ਼ਾਹ ਨਾਲ ਹਿੱਸਾ ਲਿਆ। ਹਸਪਤਾਲ ਦੇ ਅਹਾਤੇ ਨੂੰ ਰੰਗੀਨ ਲਾਈਟਾਂ, ਦੀਵਿਆਂ ਅਤੇ ਸੁੰਦਰ ਰੰਗੋਲੀ ਨਾਲ ਸਜਾਇਆ ਗਿਆ, ਜਿਸ ਨਾਲ ਮਾਹੌਲ ਖੁਸ਼ੀ ਤੇ ਸਕਾਰਾਤਮਕਤਾ ਨਾਲ ਭਰ ਗਿਆ। ਆਪਣੇ ਸੰਦੇਸ਼ ਵਿੱਚ ਹਸਪਤਾਲ ਦੇ ਚੇਅਰਮੈਨ ਪਵਨ ਅਰੋੜਾ ਨੇ ਕਿਹਾ, "ਦੀਵਾਲੀ ਸਿਰਫ ਇੱਕ ਤਿਉਹਾਰ ਨਹੀਂ ਹੈ, ਇਹ ਹਨੇਰੇ ਉੱਤੇ ਰੌਸ਼ਨੀ ਅਤੇ ਬੁਰਾਈ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ। ਈਐਮਸੀ ਪਰਿਵਾਰ ਇਸ ਮੌਕੇ ਤੇ ਇਹ ਪ੍ਰਣ ਲੈਂਦਾ ਹੈ ਕਿ ਉਹ ਹਮੇਸ਼ਾ ਮਰੀਜ਼ਾਂ ਦੀ ਸੇਵਾ ਕਰਨ, ਉਹਨਾਂ ਨੂੰ ਸਭ ਤੋਂ ਵਧੀਆ ਸਿਹਤ ਸੰਭਾਲ ਸਹੂਲਤਾਂ ਪ੍ਰਦਾਨ ਕਰਨ ਲਈ ਸਮਰਪਿਤ ਰਹੇਗਾ। ਹਸਪਤਾਲ ਦੀ ਮੈਨੇਜਿੰਗ ਡਾਇਰੈਕਟਰ ਸ਼੍ਰੀਮਤੀ ਮੀਨੂ ਅਰੋੜਾ ਨੇ ਕਿਹਾ, "ਦੀਵਾਲੀ ਦਾ ਤਿਉਹਾਰ ਸਾਨੂੰ ਪਿਆਰ, ਸਹਿਯੋਗ ਅਤੇ ਏਕਤਾ ਦਾ ਸੰਦੇਸ਼ ਦਿੰਦਾ ਹੈ। ਇਸ ਦਿਨ ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਵਿੱਚ ਸਕਾਰਾਤਮਕਤਾ ਅਤੇ ਰੌਸ਼ਨੀ ਫੈਲਾਉਣੀ ਚਾਹੀਦੀ ਹੈ। ਈਐਮਸੀ ਹਸਪਤਾਲ ਹਮੇਸ਼ਾ ਸਮਾਜ ਦੀ ਭਲਾਈ ਲਈ ਵਚਨਬੱਧ ਰਹਿਣਗੇ।" ਹਸਪਤਾਲ ਦੇ ਡਾਇਰੈਕਟਰ ਡਾਕਟਰ ਰਿਸ਼ਭ ਅਰੋੜਾ ਅਤੇ ਡਾਕਟਰ ਸਮੀਖਿਆ ਅਰੋੜਾ ਨੇ ਇੱਕ ਸਾਂਝੇ ਸੰਦੇਸ਼ ਵਿੱਚ ਕਿਹਾ, "ਸਾਡਾ ਟੀਚਾ ਇਹ ਯਕੀਨੀ ਬਣਾਉਣਾ ਹੈ ਕਿ ਹਰ ਮਰੀਜ਼ ਨੂੰ ਸਭ ਤੋਂ ਵਧੀਆ ਡਾਕਟਰੀ ਦੇਖਭਾਲ ਅਤੇ ਮਨੁੱਖੀ ਹਮਦਰਦੀ ਮਿਲੇ। ਦੀਵਾਲੀ ਸਾਨੂੰ ਸਾਰਿਆਂ ਨੂੰ ਜੀਵਨ ਵਿੱਚ ਖੁਸ਼ੀ ਦਾ ਦੀਵਾ ਜਗਾਉਣ ਲਈ ਪ੍ਰੇਰਿਤ ਕਰਦੀ ਹੈ।"
ਸਭ ਨਾਲੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੈ, ਉਹ ਹੈਪੀ ਦੀਵਾਲੀ, ਕਿ ਤੁਹਾਨੂੰ ਤੇ ਤੁਹਾਨੂੰ ਸਾਰਿਆਂ ਦੇ ਪਰਿਵਾਰ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕ। ਇਸ ਜਿਹੜੀ ਜਗ੍ਹਾ ਦੀ, ਅੱਜ ਦੇ ਫੰਕਸ਼ਨ ਦੀ ਜਿਹੜੀ ਖੂਬਸੂਰਤੀ ਹੈ, ਉਹ ਹੈਗੀ ਹੈ ਕਿ ਅਸੀਂ ਸਾਰੇ ਈਐਮਸੀ ਪਰਿਵਾਰ, ਚਾਹੇ ਉਹ ਕਿਸੇ ਵੀ ਜਾਤ, ਕਿਸੇ ਵੀ ਧਰਮ, ਕਿਸੇ ਵੀ ਚੀਜ਼ ਨਾਲ ਜੁੜੇ ਆ, ਕਿੱਤੇ ਨਾਲ ਜੁੜੇ ਆ, ਅੱਜ ਸਾਰੇ ਇੱਕ ਜਗ੍ਹਾ ਤੇ ਇਕੱਠੇ ਆ ਔਰ ਸਾਰੇ ਪਰਿਵਾਰ ਤਰ੍ਹਾਂ ਹੀ ਬੈਠੇ ਹੋਏ ਆ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਮੇਰੇ ਸਮੇਤ ਮੈਂ ਵੀ ਤੁਹਾਡੇ ਫੈਮਿਲੀ ਦਾ ਪਾਰਟ ਹਾਂ, ਤੁਸੀਂ ਮੇਰੀ ਫੈਮਿਲੀ ਦੇ ਪਾਰਟ ਹੋ। ਇਹਨੂੰ ਕਹਿੰਦੇ ਆ ਫੈਮਿਲੀ। ਇਹੋ ਹੀ ਜਿਹੜਾ ਜਜ਼ਬਾ, ਜਿਹੜਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਇਹੋ ਜਿਹੜਾ ਜਜ਼ਬਾ ਹੈ ਇਕੱਠੇ ਹੋਣ ਦਾ, ਤਿਆਰ ਹੋ ਕੇ ਆਉਣ ਦਾ, ਇਹੋ ਹੀ ਪਰਿਵਾਰ ਹੈਗਾ। ਬੜੇ ਬੜੇ ਲੋਕ ਜਿਨ੍ਹਾਂ ਕੋਲ 10 ਰਿਸ਼ਤੇਦਾਰ ਇਕੱਠੇ ਨਹੀਂ ਹੁੰਦੇ, ਕੋਈ ਦੁੱਖ ਸੁੱਖ ਦਾ ਸਾਥੀ ਨਹੀਂ ਹੁੰਦਾ। ਸਾਨੂੰ ਰੱਬ ਦੇ ਉੱਪਰ, ਰੱਬ ਦੀ ਸਾਡੇ ਤੇ ਇੰਨੀ ਮਿਹਰ ਹੈ ਕਿ ਤੁਸੀਂ ਇੰਨਾ ਪਰਿਵਾਰ ਸਾਡੇ ਵਿੱਚ ਬੈਠੇ ਹੋ ਔਰ ਸੀਨੀਅਰ ਵੀ ਬੈਠੇ ਨੇ ਡਾਕਟਰਸ, ਜੂਨੀਅਰ ਮੈਡੀਕਲ ਅਫਸਰ ਵੀ ਬੈਠੇ ਨੇ, ਕੋਈ ਵੀ ਕੋਈ ਕੰਮ ਕਰਦਾ। ਮੈਨੂੰ ਅੱਜ ਇਸ ਗੱਲ ਦਾ ਜ਼ਿਆਦਾ ਦੇਖ ਕੇ ਖੁਸ਼ੀ ਹੋ ਰਹੀ ਹੈ ਕਿ ਹਰ ਬੰਦਾ ਇਸ ਫੰਕਸ਼ਨ ਦਾ ਪਾਰਟ ਬਣਨਾ ਚਾਹੁੰਦਾ ਹੈ ਔਰ ਅਸੀਂ ਧੁੰਮ ਧਮਾ ਕੇ ਖੁਸ਼ ਹੋ ਕੇ ਇੱਥੇ ਆਏ ਹਾਂ ਦੀਵਾਲੀ ਮਨਾਉਣ ਤੁਹਾਡੇ ਲੋਕਾਂ ਨਾਲ। ਜਿੰਨੇ ਮਰਜ਼ੀ ਫੰਕਸ਼ਨ ਕਰ ਲਈਏ, ਜਿੰਨੇ ਮਰਜ਼ੀ ਘਰ ਪਾਰਟੀਆਂ ਕਰ ਲਈਏ, ਪਰ ਜੋ ਮਜ਼ਾ ਤੇ ਡਾਂਸ ਕਰਨ ਦਾ ਤੁਹਾਡਾ ਇੱਥੇ ਸਾਡੇ ਨਾਲ ਆਉਂਦਾ, ਉਹ ਕਿਤੇ ਨਹੀਂ ਆਉਂਦਾ। ਇਹ ਮੈਂ ਤੁਹਾਨੂੰ ਗੱਲ ਦੱਸ ਦਿੰਦਾ।
ਰੱਬ ਕਰੇ ਇਹ ਹਾਲ ਛੋਟਾ ਪੈਂਦਾ ਰਵੇ, ਜਿੰਨੇ ਬੰਦੇ ਕੰਮ ਕਰਦੇ ਆ ਉਹ ਖੁਸ਼ੀ-ਖੁਸ਼ੀ ਆਪਣਾ ਇਸੇ ਤਰ੍ਹਾਂ ਹੀ ਉਤਸਵ ਆਉਂਦੇ ਰਹਿਣ, ਅਸੀਂ ਮਨਾਉਂਦੇ ਰਹੀਏ। ਬੜੇ ਨਵੇਂ ਚਿਹਰੇ ਸਾਡੇ ਵਿੱਚ ਸ਼ਾਮਲ ਹੋ ਗਏ ਸਟਾਫ ਦੇ ਵਿੱਚ, ਕਿਉਂਕਿ ਜਦੋਂ ਜਦੋਂ ਗਰੁੱਪ ਗਰੋ ਕਰਦਾ ਹੈ ਤੇ ਸਾਰੇ ਕੰਮ ਹੁੰਦੇ ਰਹਿੰਦੇ ਆ। ਕੰਸਲਟੈਂਟ ਦਾ ਵੀ welcome ਹੈ। ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਔਰ ਪਰਮਾਤਮਾ ਕਰੇ ਸੁੱਖ ਸ਼ਾਂਤੀ ਬਣੀ ਰਵੇ, ਇਸੇ ਤਰ੍ਹਾਂ ਸਾਰਾ ਪਰਿਵਾਰ ਜੁੜਿਆ ਰਵੇ।
So happy Diwali to all. ਤੇ ਦੀਵਾਲੀ ਅਸੀਂ ਕਿਉਂ ਮਨਾਉਂਦੇ ਆ? ਕਿਉਂਕਿ ਅੱਜ ਦੇ ਦਿਨ ਕੀ ਸੀਗਾ ਕਿ ਜਿਹੜੇ ਰਾਮਚੰਦਰ ਜੀ ਸੀ, ਉਹ ਅਯੋਧਿਆ ਆਏ ਸੀ ਤੇ ਉਹਨਾਂ ਨੇ ਜਿਹੜੀ ਪ੍ਰਜਾ ਸੀ, ਉਹਨਾਂ ਨੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਧੂਮ-ਧਾਮ ਨਾਲ ਪਾਰਟੀ ਕੀਤੀ ਸੀ, ਦੀਵਾਲੀ ਮਨਾਈ ਸੀ। ਸੋ ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਸੋ ਈਐਮਸੀ ਵਾਸਤੇ ਪਾਰਟੀ ਦਾ ਤਿਉਹਾਰ ਤੇ ਦੀਵਾਲੀ ਦਾ ਤਿਉਹਾਰ ਇਹੋ ਹੀ ਹੈ ਕਿ ਜਿਹੜਾ ਅੱਜ ਈਐਮਸੀ ਦਾ ਸਟਾਫ ਹੈ, ਉਹ ਖੁਸ਼ ਹੈ। ਸੋ ਇਹੋ ਹੀ ਦੀਵਾਲੀ ਹੈ। ਜੇ ਮੇਰਾ ਸਟਾਫ ਖੁਸ਼ ਹੈ, ਉਹੀ ਦੀਵਾਲੀ ਹੈ। ਸੋ ਜੋ ਚੱਲਦਾ ਸੀ, ਉਹ ਚੱਲਦਾ ਆ ਰਿਹਾ ਸੀ, ਪਰ ਸਾਡੇ ਵਾਸਤੇ, ਅੱਜ ਦੇ ਯੁੱਗ ਵਾਸਤੇ ਦੀਵਾਲੀ ਉਹੀ ਹੈ ਜਿਸ 'ਚ ਤੁਹਾਡਾ ਪਰਿਵਾਰ, ਤੁਹਾਡਾ ਸਟਾਫ, ਉਹ ਸਭ ਖੁਸ਼ ਨੇ। ਹਰ ਇੱਕ ਦਾ ਇੱਕ ਨਾ ਇੱਕ ਬੌਸ ਹੈ। ਮੇਰਾ ਵੀ ਕੋਈ ਬੌਸ ਹੈ, ਮੇਰੇ ਡੈਡ ਮੇਰੇ ਵਾਸਤੇ ਬੌਸ ਨੇ, ਉਹਨਾਂ ਦੇ ਬੌਸ ਉਹਨਾਂ ਦੇ ਰੱਬ ਨੇ ਜਾਂ ਉਹਨਾਂ ਦੇ ਫਾਦਰ ਸਾਹਿਬ ਸੀਗੇ। ਸੋ ਆਪਣਾ ਜਿਹੜਾ ਤੁਹਾਡਾ ਇਮੀਡੀਏਟ ਬੌਸ ਹੈ, ਉਹਦੀ ਜ਼ਰੂਰ ਸੁਣੋ, ਕਿਉਂਕਿ ਸਾਨੂੰ ਆਪਣੇ ਬੌਸ ਤੋਂ ਹੀ ਸਿੱਖਣ ਤੋਂ ਮਿਲਦਾ ਹੈ। ਆਪਾਂ ਬੌਸ ਨੂੰ ਜੇ ਗੁਰੂ ਮੰਨਾਂਗੇ, ਜਿੱਦਾਂ ਡਾਕਟਰ ਸੋਨੀ ਨੇ ਮੈਨੂੰ ਕ੍ਰਿਟੀਕਲ ਕੇਅਰ ਬਾਰੇ ਸਿਖਾਇਆ। ਸੋ ਜੇ ਆਪਾਂ ਆਪਣੇ, ਜਿਹਦਾ ਕੋਈ ਗੁਰੂ ਨਹੀਂ ਨਾ ਹੈਗਾ, ਉਹਦਾ ਇਸ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਹੀ ਨਹੀਂ ਹੈ। ਸੋ ਆਪਣਾ ਗੁਰੂ ਨਾ ਕੋਈ ਹੈ ਨਾ, ਕਿਸੇ ਨੂੰ ਮੰਨਣਾ ਪੈਣਾ ਹੈ ਤੇ ਆਪਣੇ ਬੌਸ ਦੀ ਸੁਣੋ, ਤਰੱਕੀ ਕਰੋ। So happy Diwali to all, and this is our 24th year of EMC because we started in 2002.
तो सबसे पहले सारे स्टाफ मेंबर्स को, सभी को दिवाली की बहुत बहुत बधाई हो। भगवान करे कि ये त्योहार सबके घरों में, सबकी ज़िंदगी में खुशहाली लेके आए, ढेर सारी खुशियाँ और ढेर सारी मुस्कुराहटें सबकी ज़िंदगी भर दे। यही भगवान से प्रार्थना रहेगी। और आज के इस दिन, जैसे कि हर साल हम सब इकट्ठे होते हैं दिवाली के त्योहार पे, बहुत ही खूबसूरत सबके आउटफिट्स रहते हैं, खूबसूरत परफॉर्मेंसेस होती हैं, बहुत अच्छा लगता है ये सब देख के। और काम तो रोज़ हम करते हैं, बट यही मौके होते हैं जब सब काम छोड़ के, सब टेंशन्स छोड़ के, सारे डिफरेंसेस एक तरफ रख के हम सब इकट्ठे होके एक तरह, एक फैमिली की तरह सेलिब्रेट करते हैं। यही चीज़ें हमें एक फैमिली बनाती हैं, हमारा बॉन्ड स्ट्रॉन्ग होता है। और इन्हीं पलों के लिए ईएमसी हॉस्पिटल की फैमिली को जाना जाता है। तो ये आप सबकी डेडिकेशन, आप सबके हार्ड वर्क की वजह से ही। सो प्लीज़ अपने लिए सब तालियां बजाएं कि इतने इतने साल मिलके इस ऑर्गेनाइजेशन को हमने जो सर्व किया, अपना समय दिया, अपना हार्ड वर्क दिया, उसी की वजह से ये परिवार आज बढ़ता जा रहा है और आगे भी बढ़ता रहे ऐसे ही।